ਅੱਜ ਬਣ ਜਾਏ ਭਾਵੇਂ ਕੱਲ ਬਣ ਜਾਏ, ਅਦਾਲਤਾਂ ਦਾ ਤਾਂ ਰੱਬ ਰਾਖਾ, ਮੁਲਾਕਾਤੀ ਜਿੱਥੇ ਜੱਜ ਬਣ ਗਿਣਤੀ।
ਕੱਲ ਬਣ ਜੇ, ਹਾਂ, ਜੱਜ ਬਣ। ਇਹ ਅੱਜ ਦਾ ਤੁਹਾਡਾ ਗੁਰੂ ਆ, ਤੁਸੀਂ ਇਹਨੂੰ ਗਲ ਦੇ ਵਿੱਚ ਆਪਣੇ ਦਿਲ ਦੇ ਨਾਲ ਲਾ ਕੇ ਰੱਖਣਾ, ਉਹ ਲੌਕਟ ਲਾਹੁਣਾ ਨਹੀਂ। ਡੇਰੇਵਾਦ ਨੂੰ ਪ੍ਰਮੋਟ ਕਰਦਾ ਐਸਸੀ ਸਮਾਜ, ਉਹ ਲੌਕਟ ਨੂੰ ਆਪਣਾ ਵੋਟ ਮੰਗਦੇ ਆ, ਵੀ ਮੰਨਦੇ ਨੇ ਵੀ ਸਾਡੀ ਇੰਨੀ ਵੋਟ ਪੱਕੀ ਬੈਠੀ ਆ।
ਹਾਂ
ਉਹ ਮਿਲ ਕੇ ਗਏ, ਤੁਰੰਤ ਉਸ ਤੋਂ ਬਾਅਦ ਉਹਨਾਂ ਦੀ ਬੇਲ ਹੋ ਜਾਂਦੀ ਹੈ। ਮੈਂ ਖੁਦ ਡੇਰੇ ਜਾਂਦਾ ਰਿਹਾ, ਮੇਰਾ ਪਰਿਵਾਰ ਡੇਰੇ ਜਾਂਦਾ, ਗੰਢ ਅੜੀ ਹੋਈ ਹੈ ਜਾਂ ਡੋਰੀ ਪਾਈ ਬੈਠੇ ਆ। ਜ਼ਿਆਦਾਤਰ ਲੋਕਾਂ ਦੇ ਮਨਾਂ ਦੇ ਵਿੱਚ ਇਸ ਪ੍ਰਤੀ ਨਫ਼ਰਤ ਹੀ ਪੈਦਾ ਹੋਈ ਹੈ।
ਦਰਸ਼ਕੋ, ਤੁਸੀਂ ਜੁੜੇ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ। ਲੰਘੇ ਦਿਨੀ ਰਿਆਸਤੀ ਸ਼ਹਿਰ ਨਾਭਾ ਦੇ ਵਿੱਚ ਕਿਆ ਸ਼੍ਰੋਮਣੀ akali Dal ਦੇ ਬਿਕਰਮਜੀਤ ਸਿੰਘ majithiya ਨੂੰ ਜਿਹੜਾ ਛਡਵਾਉਣ ਵਾਸਤੇ ਬਹੁਤ ਵੱਡਾ ਸੰਘਰਸ਼ ਕੀਤਾ ਸ਼੍ਰੋਮਣੀ akali Dal ਨੇ, ਉਹਨਾਂ ਦੀ ਬੇਲ ਹੋਈ ਆ। ਉਹਨਾਂ ਨੂੰ ਇੱਕ ਦਿਨ ਪਹਿਲਾਂ ਨਾਭਾ ਰਿਆਸਤ ਦੇ ਵਿੱਚ ਦਸਤਾਰਬੰਦੀ ਹੋਈ ਸੀ ਕਿਲੇ ਦੇ ਵਿੱਚ, ਤੇ ਉੱਥੇ ਹੀ ਜਦੋਂ ਕਿਲੇ ਦੇ ਵਿੱਚ ਦਸਤਾਰਬੰਦੀ ਹੁੰਦੀ ਆ, ਡੇਰਾ beas ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਬਿਕਰਮਜੀਤ ਸਿੰਘ majithiya ਨੂੰ ਜਿਹੜਾ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਆਏ ਨੇ, ਉਹਨਾਂ ਦੀ ਮੁਲਾਕਾਤ ਦੇ ਲਈ ਆਏ ਨੇ। ਕੀ ਇਹਦੇ ਰਿਜ਼ਲਟ ਨਿਕਲੇ ਨੇ, ਲੋਕ ਕਮੈਂਟ ਬਾਕਸ ਦੇ ਵਿੱਚ ਕਿਵੇਂ ਦੇ ਜਿਹੜੇ ਆਪਣੇ ਆਪਣੇ ਵਿਚਾਰ ਦੇ ਰਹੇ ਨੇ। ਸਭ ਤੋਂ ਪਹਿਲਾਂ ਤਾਂ ਮਾਸਟਰ ਜੀ ਤੁਹਾਡਾ ਸਵਾਗਤ ਆ ਨਾਭਾ ਬਾਣੀ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਗੁਰਸੇਵਕ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਦਾਸ ਨੂੰ ਯਾਦ ਕੀਤਾ।
ਮਾਸਟਰ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਬਿਕਰਮਜੀਤ ਸਿੰਘ majithiya ਨੂੰ ਜੇਲ੍ਹ ਦੇ ਵਿੱਚ ਉਹਨਾਂ ਨੂੰ ਜਦੋਂ ਰਿਹਾ ਹੁੰਦੇ ਨੇ, ਉਹਨਾਂ ਦੀ ਬੇਲ ਹੋ ਜਾਂਦੀ ਆ, ਤਾਂ ਮਾਨ ਸਰਕਾਰ ਨੂੰ ਵੀ ਜਿਹੜਾ ਬਹੁਤ ਵੱਡਾ ਧੱਕਾ ਲੱਗਦਾ, ਉੱਥੇ ਹੀ ਲੋਕਾਂ ਦੇ ਦਿਲਾਂ ਨੂੰ ਵੀ ਜਿਹੜਾ ਬਹੁਤ ਵੱਡਾ ਧੱਕਾ ਲੱਗਦਾ, ਉੱਥੇ ਹੀ ਦਸਤਾਰਬੰਦੀ ਹੁੰਦੀ ਆ ਡੇਰਾ beas ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਬਿਕਰਮਜੀਤ ਸਿੰਘ majithiya ਨੂੰ ਬੇਲ ਤੋਂ ਇੱਕ ਦਿਨ ਪਹਿਲਾਂ ਜਿਹੜਾ ਜੇਲ੍ਹ ਦੇ ਵਿੱਚ ਮਿਲਣ ਆਉਂਦੇ ਨੇ, ਉਹਨਾਂ ਨੇ ਕੁਝ ਸ਼ਬਦ ਬੋਲੇ ਨੇ ਜਿਹੜੇ ਕੁਝ ਲੋਕਾਂ ਨੂੰ ਚੰਗੇ ਨਹੀਂ ਲੱਗੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਡੇਰਾ beas ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੂੰ ਇਹ ਸ਼ਬਦ ਬੋਲਣੇ ਚਾਹੀਦੇ ਸੀ, ਉਹਨਾਂ ਨੂੰ ਜੇਲ੍ਹ ਦੇ ਵਿੱਚ ਮਿਲਣਾ ਚਾਹੀਦਾ ਸੀ? ਕੀ ਉਹਨਾਂ ਦਾ ਜਿਹੜਾ ਬਿਕਰਮਜੀਤ ਸਿੰਘ majithiya ਦੇ ਨਾਲ ਕੀ ਉਹਨਾਂ ਦੀ ਨੇੜਤਾ, ਕਿਉਂਕਿ ਆਪੋਜੀਟ ਵੀ ਬਹੁਤ ਗਰਮਾਈ ਹੋਈ, ਉਹਨਾਂ ਦੇ ਵਿੱਚ ਵੀ ਬਹੁਤ ਹਲਚਲ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੁਰਸੇਵਕ ਜੀ, ਤੁਹਾਡਾ ਬਹੁਤ ਵਧੀਆ ਸਵਾਲ ਆ, ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ। ਕੁਝ ਦਿਨਾਂ ਤੋਂ ਬਿਕਰਮਜੀਤ majithiya ਜੀ ਨੂੰ ਲੈ ਕੇ ਔਰ ਡੇਰਾ beas ਮੁਖੀ ਨੂੰ ਲੈ ਕੇ ਬਹੁਤ ਸਾਰੀ ਚਰਚਾ ਹੋ ਰਹੀ ਆ, ਔਰ ਜਦੋਂ ਉਹ ਇੱਥੇ ਆਏ ਸੀ ਮਿਲਣ ਵਾਸਤੇ ਨਾਭੇ ਦੇ ਵਿੱਚ ਉਹਨਾਂ ਨੂੰ, ਉਸ ਤੋਂ ਬਾਅਦ ਜਿੰਨੀਆਂ ਵੀ ਚੈਨਲਾਂ ਤੇ ਵੀਡੀਓ ਪਈਆਂ ਉਹਦੇ ਥੱਲੇ ਜਿਹੜੇ ਕਮੈਂਟ ਸੀ, ਉਹ ਕਮੈਂਟ ਬਹੁਤ ਕੋਈ ਪੋਜ਼ੀਟਿਵ ਸੀ, ਕੁਝ ਨੈਗੇਟਿਵ ਸੀ।
ਹੂੰ
ਕੁਝ ਲੋਕਾਂ ਦਾ ਅੰਦਰੋਂ ਵਿਊ ਇਹ ਸੀ ਕਿ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ, ਕੁਝ ਉਹਨਾਂ ਦੀ ਫੇਵਰ ਦੇ ਵੀ ਉਹਨਾਂ ਨੂੰ ਕਰਨਾ ਚਾਹੀਦਾ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਡੇਰਾ beas ਮੁਖੀ ਪਹਿਲੀ ਵਾਰ ਨਹੀਂ, ਗੁਰਿੰਦਰ ਸਿੰਘ ਢਿੱਲੋਂ ਪਹਿਲੀ ਵਾਰ ਨਹੀਂ majithiya ਜੀ ਨੂੰ ਮਿਲਣ ਵਾਸਤੇ ਆਏ, ਇਸ ਤੋਂ ਪਹਿਲਾਂ ਵੀ ਉਹ ਮਿਲਣ ਵਾਸਤੇ ਆਏ ਸੀ। ਤੇ ਕੁਝ ਦਿਨ ਪਹਿਲਾਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ akali Dal ਦੇ ਪ੍ਰਧਾਨ ਨੇ, ਉਹ ਵੀ ਉਹਨਾਂ ਨੂੰ ਉੱਥੇ ਮਿਲ ਕੇ ਗਏ ਸੀ।
majithiya ਜੀ ਜਿਨ੍ਹਾਂ ਤੇ ਜਾਣੀ ਕਿ ਬਹੁਤ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਦੇ ਲੀਡਰਾਂ ਨੇ ਵੀ ਬਹੁਤ ਉਹਨਾਂ ਤੇ ਐਲੀਗੇਸ਼ਨ ਲਾਏ ਸੀ, ਚਿੱਟੇ ਦਾ ਵਪਾਰੀ ਕਿਹਾ ਗਿਆ, ਚਿੱਟੇ ਦਾ ਤਸਕਰ ਕਿਹਾ ਗਿਆ, ਪੋਸਟਰ ਲਾਏ ਗਏ ਇਲੈਕਸ਼ਨਾਂ ਦੇ ਵਿੱਚ, ਬੜਾ ਕੁਝ ਹੋਇਆ। ਭਾਵੇਂ ਕਿ ਜਿਹੜੇ ਪੋਸਟਰ ਲਾਉਣ ਵਾਲੇ ਉਹਨਾਂ ਦੇ ਆਕਾ ਕੇਜਰੀਵਾਲ ਜੀ ਦੀ ਕਹਿਣ ਤੇ ਲਾਏ ਸੀ, ਬਾਅਦ ਦੇ ਵਿੱਚ ਉਹਨਾਂ ਤੋਂ ਮਾਫੀ ਵੀ ਮੰਗਦੇ ਸੀਗੇ ਵੀ ਨਹੀਂ। ਅੱਜ ਉਹ ਜਿਹੜੀ ਕੇਸਾਂ ਦੇ ਵਿੱਚ ਅੰਦਰ ਸੀਗੇ, ਭਾਵੇਂ ਉਹ ਕੁਝ ਵੀ ਹੋਣ, ਪਰ ਆਪਾਂ ਨੂੰ ਸਾਰਿਆਂ ਨੂੰ ਪਤਾ, ਪਬਲਿਕ ਨੂੰ ਪਤਾ ਕਿ ਜਿਹੜੇ ਇਸ ਵੇਲੇ ਉਹ ਜਿਹੜੀ ਸਜ਼ਾ ਕੱਟ ਰਹੇ ਸੀ ਜਾਂ ਜਿਹੜੀ ਉਹਨਾਂ ਨੂੰ ਜੇਲ੍ਹ ਹੋਈ ਸੀ, ਉਹ ਚਿੱਟੇ ਦਾ ਕਰਕੇ ਨਹੀਂ ਸੀ ਹੋਈ, ਉਹਨਾਂ ਦੇ ਕਾਰੋਬਾਰ ਨੂੰ ਲੈ ਕੇ, ਆਮਦਨੀ ਤੋਂ ਵੱਧ ਜਿਹੜੇ ਉਹਨਾਂ ਦੀ ਪ੍ਰਾਪਰਟੀ ਸੀ ਉਸ ਨੂੰ ਲੈ ਕੇ ਹੋਈ ਸੀ। ਤੇ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਡੇਰਾ beas ਮੁਖੀ ਨੇ, ਉਹਨਾਂ ਦੀ ਉਹਨਾਂ ਨਾਲ ਰਿਸ਼ਤੇਦਾਰੀ ਪੈਂਦੀ ਹੈ। ਉਹ ਕਹਿੰਦੇ ਨੇ ਵੀ ਸਾਡੀ ਉਹ ਰਿਸ਼ਤੇਦਾਰੀ ਹੈ।
ਹੂੰ
ਦੇਖੋ ਕੀ ਰਿਸ਼ਤੇਦਾਰੀ ਹੈ ਕੀ ਨਹੀਂ, ਇਹਦੇ ਬਾਰੇ ਨਾ ਤੁਸੀਂ ਜਾਣਦੇ ਹੋ ਨਾ ਮੈਂ ਜਾਣਦਾ, ਪਰ ਜਿਹੜਾ ਕੋਈ ਵੀ ਕਿਸੇ ਵੀ ਸੰਸਥਾ ਦਾ ਮੁਖੀ ਹੋ ਜਾਂਦਾ, ਖਾਸ ਕਰਕੇ ਧਾਰਮਿਕ ਸੰਸਥਾ ਦਾ ਜਿਹੜਾ ਮੁਖੀ ਹੋ ਜਾਂਦਾ, ਜਿਹਦੇ ਉੱਤੇ ਲੱਖਾਂ ਲੋਕਾਂ ਦਾ ਇੱਕ ਆਤਮ ਵਿਸ਼ਵਾਸ ਬਣ ਜੇ, ਅਥਾਹ ਸ਼ਰਧਾ ਬਣ ਜੇ, ਉਹ ਆਪਣੇ ਆਪ ਦੇ ਵਿੱਚ ਉਹਨੂੰ ਆਪਣਾ ਮੇਨ ਪੈਰੋਕਾਰ ਮੰਨਦੇ ਹੋਣ।
ਵਿਸ਼ਵਾਸ ਬਣਿਆ,
ਤੇ ਜਿਹੜੇ ਇਦਾਂ ਦੇ ਪੈਰੋਕਾਰ ਹੁੰਦੇ ਆ, ਨਾ ਉਹਨਾਂ ਵਾਸਤੇ ਧੀ ਪੁੱਤ, ਨਾ ਉਹਨਾਂ ਵਾਸਤੇ ਆਪਣਾ ਪਰਿਵਾਰ, ਨਾ ਉਹਨਾਂ ਵਾਸਤੇ ਆਪਣਾ ਕਾਰੋਬਾਰ, ਨਾ ਉਹਨਾਂ ਵਾਸਤੇ ਕੋਈ ਰਿਸ਼ਤੇਦਾਰ, ਉਹਨਾਂ ਨੂੰ ਤਾਂ ਸਾਰੇ ਲੋਕ ਬਰਾਬਰ ਦਿਸਦੇ ਹੁੰਦੇ ਆ। ਤੇ ਇਦਾਂ ਉਹਨਾਂ ਦਾ ਆਉਣਾ, ਮੇਰਾ ਮੇਰਾ ਪਰਸਨਲ ਵਿਊ ਹੈ ਕਿ ਉਹਨਾਂ ਨੂੰ ਭਾਵੇਂ ਉਹਨਾਂ ਦੀ ਰਿਸ਼ਤੇਦਾਰੀ ਸੀ, ਫੋਨ ਤੇ ਗੱਲ ਕਰ ਲੈਂਦੇ, ਪਰਿਵਾਰ ਨਾਲ ਜਾ ਲੈਂਦੇ, ਪਰ ਇਦਾਂ ਓਪਨ ਲੋਕਾਂ ਦੇ ਵਿੱਚ ਆ ਕੇ ਮੈਨੂੰ ਨਹੀਂ ਲੱਗਦਾ ਕਿ ਉਹ ਪੋਜ਼ੀਟਿਵ ਪੱਖ ਗਿਆ। ਪਰ ਜ਼ਿਆਦਾਤਰ ਲੋਕਾਂ ਦੇ ਮਨਾਂ ਦੇ ਵਿੱਚ ਇਸ ਪ੍ਰਤੀ ਨਫ਼ਰਤ ਹੀ ਪੈਦਾ ਹੋਈ ਹੈ, ਕਿਉਂਕਿ ਜਿਹੜੇ ਲੋਕ ਉੱਥੇ ਸ਼ਰਧਾ ਰੱਖਦੇ ਆ, ਬਹੁਤ ਸਾਰੇ ਲੋਕਾਂ ਨਾਲ ਮੈਂ ਜਦੋਂ ਗੱਲਬਾਤ ਕੀਤੀ ਵੀ ਤੁਸੀਂ ਇਸ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ, ਤਾਂ ਲੋਕਾਂ ਦਾ ਇਹ ਸੀ ਵੀ ਬਾਬਾ ਜੀ ਨੂੰ, ਔਰ ਕਿਉਂਕਿ ਉਹਨਾਂ ਦੇ ਉਹ ਬਾਬਾ ਜੀ ਨੇ ਵੀ ਸਾਡੇ ਬਾਬਾ ਜੀ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਕਾਫੀ ਲੋਕਾਂ ਦੀ ਇਦਾਂ ਦੇ ਵਿਊ ਸੀ ਤੇ ਮੇਰਾ ਵੀ ਆਪਣਾ ਪਰਸਨਲ ਵਿਊ ਹੈ ਕਿ ਇਸ ਤਰ੍ਹਾਂ ਦੇ ਡੇਰਾ ਮੁਖੀ ਨੂੰ ਇਦਾਂ ਉਹ ਨਹੀਂ ਸੀ ਕਰਨਾ,
ਕਿਉਂਕਿ ਜੇ ਬਹੁਤ ਸਾਰੀ ਜਿਹੜੀ ਸੰਗਤ ਆ ਡੇਰਾ beas ਦੇ ਨਾਲ ਜੁੜੀ ਹੋਈ ਆ, ਉਹਦੇ ਵਿੱਚੋਂ ਬਹੁਤ ਸਾਰੇ ਲੋਕ ਨੇ ਜਿਹੜੇ ਕਾਂਗਰਸ ਪਾਰਟੀ ਨਾਲ ਵੀ ਜੁੜੇ ਨੇ, ਬਹੁਤ ਸਾਰੇ ਸ਼੍ਰੋਮਣੀ akali Dal ਨਾਲ ਜੁੜੇ ਨੇ, ਬਹੁਤ ਸਾਰੇ ਜਿਹੜੇ ਆਮ ਆਦਮੀ ਪਾਰਟੀ ਤੇ ਹੋਰ ਬੀਜੇਪੀ ਵਗੈਰਾ ਦੀਆਂ ਪਾਰਟੀਆਂ ਨਾਲ ਜੁੜੇ ਨੇ।
ਬਿਲਕੁਲ।
ਕਿਉਂਕਿ ਜਿਹੜੇ ਲੋਕ ਤਾਂ ਮਾਸਟਰ ਜੀ ਸ਼੍ਰੋਮਣੀ akali Dal ਨਾਲ ਨਹੀਂ ਜੁੜੇ, ਨਫ਼ਰਤ ਕਰਦੇ ਨੇ, ਹੁਣ ਡੇਰਾ ਮੁਖੀ beas ਉਹਨਾਂ ਨਾਲ ਜਿਹੜਾ ਜਾ ਕੇ ਹੱਥ ਮਿਲਾਉਂਦੇ ਨੇ, ਉਹਨਾਂ ਨੂੰ ਮਿਲਦੇ ਨੇ, ਹਾਲ ਚਾਲ ਪੁੱਛਦੇ ਨੇ। ਜਿਹੜੇ ਸੰਗਤ ਦੇ ਵਿੱਚ ਬੈਠੇ ਲੋਕ ਸ਼੍ਰੋਮਣੀ akali Dal ਨੂੰ ਨਹੀਂ ਚੰਗਾ ਸਮਝਦੇ, ਫਿਰ ਉਹਨਾਂ ਦੇ ਦਿਲਾਂ 'ਚ ਤਾਂ ਬਾਬੇ ਲਈ ਨਫ਼ਰਤ ਹੀ ਬਣੀ। ਇਹਦੇ ਇਹਦੇ ਬਾਰੇ
ਇੱਕ ਹੋਰ ਵੀ ਇੱਥੇ ਕਾਰਨ ਹੈ ਗੁਰਸੇਵਕ ਜੀ, ਤੁਸੀਂ ਸਹੀ ਹੋ, ਇੱਥੇ ਹੋਰ ਵੀ ਆ, ਜਦੋਂ ਮੀਡੀਆ ਦੇ ਉਹ ਰੂਬਰੂ ਹੋਏ ਨੇ ਤਾਂ ਉੱਥੇ ਵੀ ਉਹ ਜਿਹੜੇ ਉਹ ਸ਼ਬਦ ਬੋਲ ਗਏ ਵੀ ਨਹੀਂ ਹੈ ਕਿ ਕਹਿਣ ਦਾ ਭਾਵ ਵੀ ਉਹਨਾਂ ਨੇ ਕੋਈ ਐਲੀਗੇਸ਼ਨ ਨੂੰ ਇਨਕਾਰ ਕੀਤਾ ਜਾਂ ਉਹਨੂੰ ਨਕਾਰਿਆ, ਤਾਂ ਇਹਦੇ ਵਿੱਚ ਵੀ ਲੋਕਾਂ ਨੇ ਗਲਤ ਉਹ ਇਸ਼ੂ ਬਣਾਇਆ ਕਿ ਉਹਨਾਂ ਨੂੰ ਮੀਡੀਆ ਦੇ ਰੂਬਰੂ ਨਹੀਂ ਸੀ ਹੋਣਾ ਚਾਹੀਦਾ, ਭਾਵੇਂ ਉਹ ਮਿਲ ਕੇ ਲੰਘ ਜਾਂਦੇ, ਗੱਲ ਵੱਖਰੀ ਸੀ, ਪਹਿਲਾਂ ਵੀ ਮਿਲ ਕੇ ਗਏ ਸੀਗੇ।
ਹੂੰ
ਤੇ ਦੂਜਾ ਸਭ ਤੋਂ ਵੱਡਾ ਵਿਸ਼ਾ ਕੀ ਹੋਇਆ ਕਿ ਤੁਰੰਤ ਉਸ ਤੋਂ ਬਾਅਦ ਉਹਨਾਂ ਦੀ ਵੇਲ ਹੋ ਜਾਂਦੀ ਹੈ, ਉਹ ਮਿਲ ਕੇ ਗਏ, ਤੁਰੰਤ ਉਸ ਤੋਂ ਬਾਅਦ ਉਹਨਾਂ ਦੀ ਵੇਲ ਹੋ ਜਾਂਦੀ ਹੈ।
ਹਾਂ
ਤਾਂ ਜਿਹੜੇ ਲੋਕ ਨੇ ਸ਼ਰਧਾ ਇੱਕ ਪਾਸੇ ਆ, ਉਹਨਾਂ ਦਾ ਦੇਸ਼ ਨੂੰ ਦੇਖ ਕੇ ਜਿਹੜਾ ਫਿਊਚਰ ਆ ਜਾਂ ਕਿਸੇ ਪਾਰਟੀ ਦੇ ਨਾਲ, ਹਰ ਇੱਕ ਬੰਦੇ ਦੀ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਗੰਢ ਅੜੀ ਹੋਈ ਆ ਜਾਂ ਡੋਰੀ ਪਾਈ ਬੈਠੇ ਆ, ਤੇ ਬਹੁਤ ਸਾਰੇ ਲੀਡਰ ਵੀ ਉੱਥੇ ਜਾਂਦੇ ਆ।
ਜਿੱਥੇ ਗੁਰਿੰਦਰ ਸਿੰਘ ਢਿੱਲੋਂ ਜੇਲ੍ਹ ਤੋਂ majithiya ਨੂੰ ਮਿਲ ਕੇ ਬਾਹਰ ਆਉਂਦੇ ਨੇ, ਉੱਥੇ ਹੀ ਮੀਡੀਆ ਦੇ ਵਿੱਚ ਸਵਾਲ ਕੀਤੇ ਨੇ, ਕਿਉਂਕਿ ਦੇਸ਼ ਦਾ ਚੌਥਾ ਥੰਮ ਜਿਹੜਾ ਪ੍ਰੈਸ ਨੂੰ ਮੰਨਿਆ ਜਾਂਦਾ, ਕਿਉਂਕਿ ਉਹਨਾਂ ਨੇ ਕੁਝ ਨਿਰਪੱਖ ਸਵਾਲ ਕੀਤੇ ਸੀ।
ਹਾਂ ਬਿਲਕੁਲ, ਹਾਂ
ਉੱਥੇ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਦਾ ਜਿਹੜਾ ਜਵਾਬ ਸੀ ਕਿਵੇਂ ਦਾ ਸੀ, ਉਹਦੇ ਬਾਰੇ ਜ਼ਰੂਰ ਦੱਸੋ ਵੀ ਉਹ ਜਿਹੜੇ ਉਹਨਾਂ ਨੇ ਮੀਡੀਆ ਦੇ ਵਿੱਚ ਆਪਣੇ ਮੂੰਹ ਦੇ ਵਿੱਚੋਂ ਸ਼ਬਦ ਬੋਲੇ ਨੇ, ਉਹਨਾਂ ਨੂੰ ਬੋਲਣੇ ਚਾਹੀਦੇ ਸੀ ਜਾਂ ਨਹੀਂ ਚਾਹੀਦੇ ਸੀ?
ਮੈਂ ਉਹੀ ਗੁਰਸੇਵਕ ਜੀ, ਮੈਂ ਪਹਿਲਾਂ ਕਹਿ ਕੇ ਹਟਿਆ ਕਿ ਉਹਨਾਂ ਨੂੰ ਜਦੋਂ ਮੀਡੀਆ ਦੇ ਉਹ ਰੂਬਰੂ ਹੋਏ ਸੀ, ਪਹਿਲੀ ਗੱਲ ਤਾਂ ਉਹਨਾਂ ਨੂੰ ਕੋਈ ਕੁਐਸਚਨ ਲੈਣਾ ਹੀ ਨਹੀਂ ਸੀ ਚਾਹੀਦਾ। ਉਹ ਆਏ ਸੀ ਰਿਸ਼ਤੇਦਾਰੀ ਮੁਤਾਬਕ, ਜੇ ਉਹ ਰਿਸ਼ਤੇਦਾਰੀ ਕਹਿੰਦੇ ਤਾਂ ਰਿਸ਼ਤੇਦਾਰੀ ਮੁਤਾਬਕ ਚਲੇ ਗਏ, ਚਲੇ ਜਾਂਦੇ। ਮੀਡੀਆ ਦੇ ਰੂਬਰੂ ਹੋ ਕੇ ਉਹਨਾਂ ਦੇ ਕੁਐਸਚਨਾਂ ਦੇ ਜਿਹੜੇ ਉਹਨਾਂ ਦੇ ਕੁਐਸਚਨ ਸੀ, ਜਿਹੜੇ ਸਮਾਜ ਦੇ ਵਿੱਚ ਆਮ ਪ੍ਰਚਲਿਤ ਨੇ ਕਿ ਮਜੀਠੀਏ ਤੇ ਆਹ ਜਾਣੀ ਕਿ ਵੀ ਧੱਬੇ ਲੱਗੇ ਆ ਜਾਂ ਐਲੀਗੇਸ਼ਨ ਲੱਗੇ ਆ, ਉਹਨਾਂ ਸਾਰੇ ਐਲੀਗੇਸ਼ਨਾਂ ਨੂੰ ਇਨਕਾਰ ਕਰਨਾ, ਸਿਰਫ ਉਹਨਾਂ ਨੂੰ ਧੋ ਕੇ ਪਬਲਿਕ ਦੇ ਸਾਹਮਣੇ ਪੇਸ਼ ਕਰ ਦੇਣਾ, ਇਹ ਵੀ ਉਹਨਾਂ ਦੇ ਕਿਤੇ ਨਾ ਕਿਤੇ ਛਵੀ ਨੂੰ ਸ਼ੋਭਾ ਨਹੀਂ ਸੀ ਦਿੰਦਾ।
ਉੱਥੇ ਉਹ ਉਹ ਵੀ ਇੱਕ ਆਉਂਦਾ ਗਾ ਜਿੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਜਿਹੜਾ ਟਵੀਟ ਕੀਤਾ ਸੀ, ਅੱਜ ਬਣ ਜਾਏ ਭਾਵੇਂ ਕੱਲ ਬਣ ਜਾਏ, ਅਦਾਲਤਾਂ ਦਾ ਰੱਬ ਰਾਖਾ, ਮੁਲਾਕਾਤੀ ਜਿੱਥੇ ਜੱਜ ਬਣ ਜਾਏ।
ਹਾਂ, ਕੱਲ ਬਣ ਜੇ, ਹਾਂ ਜੱਜ ਬਣ ਜੇ, ਹਾਂ ਬਿਲਕੁਲ।
ਇਹਦੇ ਬਾਰੇ ਕੀ ਵੀ ਮੁੱਖ ਮੰਤਰੀ ਨੇ ਕੀ ਸਮਝਿਆ ਵੀ ਜਿਹੜਾ ਮੁਲਾਕਾਤ ਕਰਨ ਆਇਆ ਜਿਹੜਾ ਇਨਸਾਨ, ਜਦੋਂ ਉਸੇ ਨੇ ਕਲੀਨ ਚਿੱਟ ਦੇਤੀ ਵੀ ਉਹ ਤਾਂ ਨਿਰਦੋਸ਼ ਨੇ, ਫਿਰ ਅਦਾਲਤਾਂ ਤਾਂ ਪਿੱਛੇ ਕੁਛ ਰਹੀ ਨਹੀਂਗਾ।
ਦੇਖੋ
ਇਹਦਾ ਮਤਲਬ ਵੀ ਆਪਾਂ ਕੀ ਸਮਝੀਏ, ਓਬਾਮਾ ਜਿਹੜੀ ਪੂਰੀ ਪੰਜਾਬ ਦੀ ਜਾਂ ਭਾਰਤ ਦੀ, ਉਹ ਕੀ ਸਮਝੇ ਵੀ ਫੈਸਲਾ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਨੇ ਦਿੱਤਾ ਵੀ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਵੀ ਅਦਾਲਤਾਂ ਤੋਂ ਉੱਪਰ ਹੋ ਗਏ?
ਇੱਕ ਗੱਲ ਇੱਕ ਇੱਕ ਗੱਲ ਮੈਂ ਨੋਟ ਕੀਤੀ ਹੈ ਇਹਨਾਂ ਸਾਰੀਆਂ ਗੱਲਾਂ ਦੇ ਵਿੱਚੋਂ, ਕਿਉਂਕਿ ਇੱਥੇ ਕਿ ਜਿਹੜੇ ਲੀਡਰ ਨੇ, ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੂੰ ਆਪਣਾ ਵੋਟ ਬੈਂਕ ਚਾਹੀਦਾ। ਵੋਟ ਬੈਂਕ ਵਾਸਤੇ ਉਹ ਕੁਝ ਵੀ ਕਰ ਸਕਦੇ ਆ, ਕਿਸੇ ਵੀ ਉਹ ਮੁਖੀ ਨੂੰ ਵਰਤ ਸਕਦੇ ਆ, ਮੁਖੀ ਉਹਨਾਂ ਨੂੰ ਵਰਤ ਸਕਦੇ ਆ। ਕਹਿਣ ਦਾ ਭਾਵ ਵੀ ਇਹ ਵੋਟ ਰਾਜ ਹੈ ਜਿਹੜਾ, ਇਹ ਆਪਾਂ ਨੂੰ ਪੰਜਾਬ ਦੇ ਵਿੱਚ ਖਾਸ ਕਰਕੇ ਡੋਰੀਆਂ ਪਾਉਣ ਵਾਸਤੇ, ਖਾਸ ਕਰਕੇ ਬੀਜੇਪੀ ਪੰਜਾਬ ਦੇ ਵਿੱਚ ਡੋਰੀਆਂ ਪਾਉਣ ਵਾਸਤੇ ਬਹੁਤ ਵੱਡੀਆਂ ਵੱਡੀਆਂ ਚਾਲਾਂ ਚੱਲ ਰਹੀ ਹੈ। ਔਰ ਜਿੰਨੇ ਵੀ ਡੇਰੇ ਨੇ ਉਹਦਾ ਭਾਰਤੀ ਜਨਤਾ ਪਾਰਟੀ ਨੂੰ ਮੁੱਖ ਸਹਿਯੋਗ ਹੈ। ਜਿਵੇਂ ਗੱਲ ਕਰੀਏ ਤਾਂ ਰਾਮ ਰਾਮ ਰਹੀਮ ਸਰਸੇ ਵਾਲੇ ਸਰਸੇ ਵਾਲੇ ਦੀ ਗੱਲ ਕਰੀਏ ਤਾਂ ਉੱਥੇ ਵੀ ਦੇਖੋ ਤੁਸੀਂ, ਉੱਥੇ ਕੀ ਕੀਤਾ ਜਾਂਦਾ, ਉੱਥੇ ਜਿਹੜੇ ਲੋਕਟ ਉਹਨਾਂ ਨੂੰ ਮਿਲਦੇ ਆ, ਜਿਹੜੇ ਲੋਕਟ ਉਹਨਾਂ ਨੂੰ ਮਿਲਦੇ ਆ ਉੱਥੇ, ਹਾਂ ਉੱਥੇ ਲੋਕਟ ਜਿਹੜਾ ਵੀ ਉਹਨਾਂ ਦਾ ਪੈਰੋਕਾਰ ਜਾਂਦਾ ਹੈ ਜਾਂ ਕਹਿਣ ਦਾ ਭਾਵ ਜਿਹੜਾ ਉਹਨਾਂ ਦਾ ਕੋਈ ਚੇਲਾ ਬਣਦਾ ਤਾਂ ਉਹਦੇ ਗਲ ਦੇ ਵਿੱਚ ਲੋਕਟ ਉੱਥੋਂ ਮਿਲਦਾ, ਮੁੱਲ ਨਹੀਂ ਮਿਲਦਾ, ਤੇ ਉੱਥੋਂ ਗਿਣਤੀ ਹੁੰਦੀ ਆ ਵੀ ਕਿੰਨੇ ਸਾਡੇ ਲੋਕਟ ਚਲੇ ਗਏ।
ਰਾਮ ਰੇ ਹਾਂ ਸਰਸੇ ਤੋਂ, ਹਾਂ ਹੂੰ ਹਾਂ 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 ਹੂੰ
ਉਹ ਸਿੱਧਾ ਇਹਨੂੰ ਲੋਕਟ ਨੂੰ ਆਪਣਾ ਵੋਟ ਮੰਗਦੇ ਆ, ਵੀ ਮੰਨਦੇ ਨੇ ਵੀ ਸਾਡੀ ਇੰਨੀ ਵੋਟ ਪੱਕੀ ਬੈਠੀ ਆ।
ਜੀ ਜੀ ਜੀ
ਐਗਜ਼ਾਮਪਲ ਲੈ ਰਿਹਾ ਮੈਂ, ਸਰਸੇ ਚਲਾ ਗਿਆ ਤਾਂ ਮੈਂ ਜਿਹੜਾ ਉਹ ਉਹਨਾਂ ਦੇ ਨਾਂ ਦਾ ਜਿਹੜਾ ਲੋਕਟ ਲੈ ਕੇ ਪਾਉਂਗਾ, ਉਹ ਮੈਨੂੰ ਮਾਰਕੀਟ ਚੋਂ ਨਹੀਂ ਮਿਲਣਾ, ਉਹ ਉੱਥੋਂ ਡੇਰੇ ਤੋਂ ਮਿਲਣਾ।
ਅੱਛਾ, ਜੀ,
ਉਹ ਮੇਰੇ ਡੇਰੇ ਤੇ ਉੱਥੇ ਉਹਨਾਂ ਦੀ ਬਕਾਇਦਾ ਕਾਊਂਟਿੰਗ ਹੁੰਦੀ ਆ ਵੀ ਕਿੰਨੇ ਸਾਡੇ ਲੋਕਟ ਚਲੇ ਗਏ, ਔਰ ਲੋਕਟ ਨੂੰ ਫਿਰ ਉਹਦੇ ਸ਼ਰਤਾਂ ਲਾਈਆਂ ਜਾਂਦੀਆਂ ਨੇ ਕਿ ਅੱਜ ਤੋਂ ਤੁਹਾਡਾ ਇਹ ਅੱਜ ਦਾ ਤੁਹਾਡਾ ਗੁਰੂ ਆ, ਤੁਸੀਂ ਇਹਨੂੰ ਗਲ ਦੇ ਵਿੱਚ ਆਪਣੇ ਦਿਲ ਦੇ ਨਾਲ ਲਾ ਕੇ ਰੱਖਣਾ, ਉਹ ਲੋਕਟ ਲਾਹੁਣਾ ਨਹੀਂ।
ਕਰੋੜਾਂ ਦੇ ਹਿਸਾਬ ਨਾਲ ਹੋਣੇ ਤਾਂ ਲੋਕਾਂ ਦਾ ਗਿਣਤੀ।
ਉੱਥੋਂ ਕਾਊਂਟਿੰਗ ਹੁੰਦੀ ਹੈ ਤੇ ਉਹ ਕਾਊਂਟਿੰਗ ਹੁਣ ਤੁਸੀਂ ਜਿਹੜੇ ਉਹਨਾਂ ਦੇ ਚੇਲੇ ਨੇ, ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਨਹੀਂ, ਹੁਣ ਤਾਂ ਕਰੋੜਾਂ 'ਚ ਨੇ, ਤੇ ਉਹ ਉਹਨਾਂ ਦਾ ਵੋਟ ਬੈਂਕ ਹੈ।
ਹੂੰ ਹੂੰ
ਇਸ ਤਰ੍ਹਾਂ ਹੀ beas ਦੇ ਨਾਲ ਬਹੁਤ ਸਾਰੇ ਲੋਕਾਂ ਦੀ ਸ਼ਰਧਾ ਜੁੜੀ ਹੋਈ ਹੈ। ਮੈਂ ਖੁਦ ਡੇਰੇ ਜਾਂਦਾ ਰਿਹਾ, ਮੇਰਾ ਪਰਿਵਾਰ ਡੇਰੇ ਜਾਂਦਾ।
ਹੂੰ ਹੂੰ
ਮੇਰੇ ਜਿਹੜੇ ਮਿਸਿਜ ਨੇ ਜਿਹੜੇ ਜਿਨ੍ਹਾਂ ਨਾਲ ਮੇਰਾ ਥੋੜਾ ਜਿਹਾ ਡਿਸਪਿਊਟ ਵੀ ਖੜਾ ਹੋ ਗਿਆ, ਤੇ ਉਹ ਉੱਥੇ ਜਾਂਦੇ ਸੀ, ਉਹਨਾਂ ਦੇ ਨਾਲ ਵੀ ਮੈਂ ਗਿਆ, ਹੋਰ ਪਰਿਵਾਰਾਂ ਦੇ ਨਾਲ ਵੀ ਮੈਂ ਉੱਥੇ ਗਿਆ।
ਹੂੰ
ਉੱਥੇ ਦਾ ਪ੍ਰਬੰਧ ਦੇਖ ਕੇ ਮਨ ਨੂੰ ਸੰਤੁਸ਼ਟੀ ਹੁੰਦੀ ਹੈ। ਲੋਕਾਂ ਦੇ ਵਿੱਚ ਚਰਚਾ ਇਹ ਛਿੜ ਗਈ ਕਿ ਬੀਜੇਪੀ ਗੁਰਿੰਦਰ ਸਿੰਘ ਢਿੱਲੋਂ ਨੂੰ, ਡੇਰਾ ਮੁਖੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੀਐਮ ਚਿਹਰਾ ਦੇਊਗੀ।
ਹੂੰ
ਇਹ ਕਲੀਅਰ ਜਾਣੀ ਕਿ ਵੀ ਹਾਂ, ਇਹ ਜਾਣੀ ਕਿ ਵੀ ਚਰਚਾ ਚੱਲ ਪਈ ਲੋਕਾਂ ਦੇ ਵਿੱਚ।
ਅੱਛਾ।
ਜਦੋਂ ਮੈਂ ਲੋਕਾਂ ਨਾਲ ਗੱਲ ਕਰਦਾ, ਕਹਿੰਦੇ ਨਹੀਂ ਜੀ, ਇਹ ਉਹ ਸਿਰੇ ਤੋਂ ਨਕਾਰਦੇ, ਨਹੀਂ ਜੀ ਸਾਡੇ ਬਾਬਾ ਜੀ ਇਸ ਤਰ੍ਹਾਂ ਕਰ ਨਹੀਂ ਸਕਦੇ। ਪਰ ਲੋਕਾਂ ਦੇ ਜਿਹੜੇ ਵਿਊ ਨੇ, ਲੋਕਾਂ ਦੀ ਜਿਹੜੀ ਜਦੋਂ ਬਹੁਤਾਤ ਗੱਲ ਨਿਕਲ ਕੇ ਸਾਹਮਣੇ ਆ ਜਾਂਦੀ ਆ, ਉਹਦੇ ਪਿੱਛੇ ਕੁਝ ਨਾ ਕੁਝ ਲੌਜਿਕ ਜ਼ਰੂਰ ਹੁੰਦਾ। ਤੇ ਇਹੀ ਗੱਲਾਂ ਅੱਜ ਮੀਡੀਆ ਤੇ ਵੀ, ਸੋਸ਼ਲ ਮੀਡੀਆ ਤੇ ਵੀ ਘੁੰਮ ਰਹੀਆਂ ਨੇ ਕਿ ਬੀਜੇਪੀ ਉਹਨਾਂ ਨੂੰ ਸੀਐਮ ਦਾ ਚਿਹਰਾ ਪੰਜਾਬ ਦੇ ਵਿੱਚ ਦਊਗੀ, ਕਿਉਂਕਿ ਉਹਨਾਂ ਦਾ ਵੋਟ ਬੈਂਕ ਹੈਗਾ।
ਹਾਂ, ਤੁਹਾਡਾ ਕਹਿਣ ਦਾ ਮਤਲਬ ਇਹ ਹੋ ਗਿਆ ਵੀ ਜਿਹੜੇ ਡੇਰਾਵਾਦ ਨੇ, ਬਾਬੇ ਨੇ, ਵੀ ਉਹ ਲੋਕਾਂ ਲੋਕਾਂ ਦੀ ਜਿਹੜੀ ਸ਼ਰਧਾ ਹੈਗੀ ਧਾਰਮਿਕ ਪੱਖ ਤੇ ਆ, ਪਰ ਬਾਬੇ ਉਹਨਾਂ ਤੇ ਪੋਲਿਟਿਕਸ ਖੇਡ ਕੇ ਰਾਜਨੀਤੀ ਦੇ ਵਿੱਚ ਆਪਣਾ ਨਾਮ ਚਮਕਾਉਣਾ ਚਾਹੁੰਦੇ ਨੇ।
ਉਹਨਾਂ ਡੇਰਿਆਂ ਹਾਂ ਉਹਨਾਂ ਡੇਰਿਆਂ ਨੂੰ ਬੀਜ ਉਹਨਾਂ ਡੇਰਿਆਂ ਨੂੰ ਬੀਜੇਪੀ ਟਾਰਗੇਟ ਕਰਕੇ ਆਪਣੇ ਨਾਲ ਜੋੜ ਰਹੀ ਹੈ।
ਇਹ ਇਹ ਕਹਿਣਾ ਚਾਹੁੰਦੇ। ਅੱਛਾ,
ਬੀਜੇਪੀ ਹੈ ਜਿਹੜੀ ਵੋਟ ਬੈਂਕ ਨੂੰ ਦੇਖਦੇ ਹੋਏ ਗੁਰਿੰਦਰ ਸਿੰਘ ਢਿੱਲੋਂ ਨੂੰ ਯੂਜ਼ ਕਰ ਸਕਦੇ ਨੇ।
ਇਹਦਾ ਮਤਲਬ ਤੁਹਾਡੇ ਸ਼ਬਦਾਂ ਤੋਂ ਪਤਾ ਲੱਗ ਰਿਹਾ ਵੀ ਤੁਸੀਂ ਇਹ ਕਹਿ ਰਹੇ ਹੋਗੇ ਵੀ ਬੀਜੇਪੀ ਜਿਹੜੀ ਪੰਜਾਬ ਦੇ ਵਿੱਚ ਪੈਰ ਪਸਾਰ ਨਹੀਂ ਰਹੀ, ਬਲਕਿ ਆਪਣਾ ਜਾਲ ਆ ਜਿਹੜਾ ਬੁਣਨਾ ਸ਼ੁਰੂ ਕਰਤਾ, ਵੀ ਜਾਲ ਮੰਨ ਲਓ ਬੁਣ ਹੀ ਦਿੱਤਾ ਉਹਨਾਂ ਨੇ, ਵੀ ਆਉਣ ਵਾਲੇ ਸਮੇਂ 'ਚ ਆਪਣੀ ਸਰਕਾਰ ਖੜੀ ਕਰਨਗੇ। ਤੁਹਾਡੀ ਤੁਹਾਡਾ ਇਸ਼ਾਰਾ ਤਾਂ ਫਿਰ ਉਧਰ ਨੂੰ ਜਾ ਰਿਹਾ ਹੈਗਾ।
ਗੁਰਸੇਵ ਜੀ, ਸੌ ਪਰਸੈਂਟ ਕਲੀਅਰ ਹੈ ਕਿ ਪੰਜਾਬ ਬੀਜੇਪੀ ਨੂੰ ਨਹੀਂ ਲਾਈਕ ਕਰਦਾ। ਪੂਰੇ ਦੇਸ਼ ਦੇ ਵਿੱਚ ਬੀਜੇਪੀ ਆ ਜੂਗੀ, ਪਰ ਪੰਜਾਬ ਦੇ ਵਿੱਚ ਬੀਜੇਪੀ ਪੈਰ ਨਹੀਂ ਸੀ ਪਸਾਰ ਰਹੀ। ਪਰ ਉਹਨਾਂ ਨੇ ਹੁਣ ਇੱਕੋ ਹੀ ਵਿਉਂਤਬੰਦੀ ਕਰ ਲਈ ਕਿ ਪੰਜਾਬ ਨੂੰ ਕਵਰ ਕਿੱਦਾਂ ਕੀਤਾ ਜਾਵੇ।
ਲੋਕਾਂ ਨੂੰ, ਆਮ ਅਵਾਮ ਨੂੰ ਜਿਹੜਾ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਇਸ ਚਰਚਾ ਦੇ ਲਾਸਟ ਦੇ ਉੱਤੇ ਆ ਕੇ? ਕੀ ਤੁਸੀਂ ਨੇ ਆਹ ਰਿਜ਼ਲਟ ਕੀ ਕੱਢਿਆ ਵੀ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਜਾਵੇ?
ਨੇ ਹੌਲੀ ਹੌਲੀ ਇਹ ਵੱਡੀ ਸਾਖ ਬਣ ਜਾਂਦੇ ਨੇ ਤੇ ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਵੋਟ ਬੈਂਕ ਦੇ ਆਪਣਾ ਵੋਟ ਬੈਂਕ ਸਮਝਦੇ ਹੋਏ ਉਹਨਾਂ ਨੂੰ ਕਵਰ ਕਰਦੇ ਆ, ਤੇ ਉੱਥੇ ਆਮ ਲੋਕ ਨੇ ਜਿਹੜੇ ਬੇਬਸ ਹੋ ਕੇ ਰਹਿ ਜਾਂਦੇ ਆ। ਇੱਕ ਸ਼ਰਧਾ ਦੇ ਤੌਰ ਤੇ ਲੋਕ ਜੁੜਦੇ ਆ ਤੇ ਹੌਲੀ ਹੌਲੀ ਉਹਨੂੰ ਉਹ ਰੰਗ ਰੂਪ ਹੋਰ ਦੇ ਦਿੰਦੇ ਆ। ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਹੜਾ ਕਿਸੇ ਧਰਮ ਨੂੰ ਮੰਨਦਾ ਉਸ ਧਰਮ ਦੇ ਵਿੱਚ ਰਹੇ, ਕੋਈ ਕਿੰਤੂ ਪਰੰਤੂ ਨਹੀਂ। ਔਰ ਸਿੱਖ ਸਿੱਖ ਜਿਹੜੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੂੰ ਵੀ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ ਕਿ ਜਿਹੜੇ ਐਸਸੀ ਸਮਾਜ ਆ, ਜਿਹੜਾ ਡੇਰਾਵਾਦਾਂ ਡੇਰੇਵਾਦ ਨੂੰ ਪ੍ਰਮੋਟ ਕਰਦਾ ਐਸਸੀ ਸਮਾਜ, ਤੇ ਐਸਸੀ ਸਮਾਜ ਨੂੰ ਗੁਰੂ ਘਰਾਂ ਦੇ ਵਿੱਚ ਜਿਹੜੀ ਨਫ਼ਰਤ ਦਾ ਪਾਤਰ ਸਮਝਿਆ ਜਾਂਦਾ, ਉਹਨਾਂ ਨੂੰ ਵੀ ਇਸ ਗੱਲ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਇਹਨਾਂ ਲੋਕਾਂ ਨੂੰ ਗੁਰੂ ਘਰ ਨਾਲ ਜੋੜਿਆ ਜਾਣਾ ਚਾਹੀਦਾ, ਬਾਣੀ ਨਾਲ ਜੋੜਨਾ ਚਾਹੀਦਾ, ਤੇ ਤਾਂ ਜੋ ਡੇਰਾਵਾਦ ਜਿਹੜਾ ਉਹ ਪ੍ਰਮੋਟ ਨਾ ਹੋਵੇ। ਪਰ ਅਫਸੋਸ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਇਹ ਚਾਹੁੰਦੀ ਹੈ ਕਿ ਡੋਰਾ ਡੇਰਾਵਾਦ ਆਪਣੇ ਪੰਜਾਬ ਦੇ ਵਿੱਚ ਪ੍ਰਮੋਟ ਹੋਵੇ। ਡੇਰਾਵਾਦ ਤੋਂ ਖਹਿੜਾ ਛੁਡਾ ਕੇ ਜੇ ਆਪਣੀਆਂ ਆਉਣ ਵਾਲੀਆਂ ਪੁਸ਼ਤਾਂ ਤੁਸੀਂ ਸਹੀ ਦਿਸ਼ਾ ਵੱਲ ਲੈ ਕੇ ਜਾਣੀਆਂ ਨੇ, ਠੀਕ ਆ, ਧਰਮ ਨਾਲ ਜੁੜਨਾ ਵੱਖਰੀ ਗੱਲ ਆ, ਕਿਸੇ ਦੇ ਡੇਰੇ ਨਾਲ ਜੁੜਨਾ ਉਹ ਗੱਲ ਵੱਖਰੀ ਆ। ਡੇਰੇ ਦੇ ਵਿੱਚ ਜਦੋਂ ਇਸ ਤਰ੍ਹਾਂ ਵੋਟ ਬੈਂਕ ਸਮਝ ਕੇ ਉਹਨਾਂ ਡੇਰਿਆਂ ਨੂੰ ਵਰਤਿਆ ਜਾਊਗਾ ਤਾਂ ਆਉਣ ਵਾਲਾ ਸਮਾਂ ਜਿਹੜਾ ਘਾਤਕ ਹੋਊਗਾ। ਧੰਨੇ ਭਗਤ ਨੇ ਪੱਥਰ ਤੋਂ ਰੱਬ ਪਾ ਲਿਆ ਸੀ। ਰੱਬ ਨੂੰ ਪਾਉਣਾ, ਭਗਤੀ ਕਰਨੀ ਆ, ਤੁਸੀਂ ਮੈਡੀਟੇਸ਼ਨ ਕਰਨੀ ਆ, ਘਰੇ ਵੀ ਕਰ ਸਕਦੇ ਹੋ, ਬਾਣੀ ਪੜ੍ਹ ਸਕਦੇ ਹੋ, ਚਾਹੇ ਹਿੰਦੂ ਹੋ, ਚਾਹੇ ਸਿੱਖ ਹੋ, ਚਾਹੇ ਮੁਸਲਮਾਨ ਹੋ, ਚਾਹੇ ਈਸਾਈ ਹੋ, ਕਿਸੇ ਤਰ੍ਹਾਂ ਦੀ, ਪਰ ਡੇਰਾਵਾਦਾਂ ਦੇ ਵਿੱਚ ਨਾ। ਜੇ ਤਾਂ ਤੁਸੀਂ ਸਿੱਖ ਹੋ, ਤਾਂ ਗੁਰੂ ਘਰ ਜਾ ਕੇ ਮੱਥਾ ਟੇਕੋ, ਉੱਥੇ ਨਮਸਕਾਰ ਕਰੋ, ਉੱਥੇ ਦੇ ਰੂਲ ਐਂਡ ਰੈਗੂਲੇਸ਼ਨ ਨੂੰ ਮੰਨੋ। ਜੇ ਕੋਈ ਹਿੰਦੂ ਮਤ ਨਾਲ ਜੁੜਿਆ, ਮੰਦਰ ਤੇ ਜਾਵੇ, ਉੱਥੇ ਉਹਨੂੰ ਸਤਿਕਾਰ ਮਿਲੂਗਾ, ਉੱਥੇ ਜਾਵੇ। ਜੇ ਕੋਈ ਚਰਚ ਨਾਲ ਜੁੜਿਆ ਹੈ ਤਾਂ ਉਹ ਚਰਚ ਦੇ ਵਿੱਚ ਜਾਵੇ, ਇਸ ਕ੍ਰਿਸਚਨ ਆ ਤਾਂ ਉਹ ਚਰਚ ਦੇ ਵਿੱਚ ਜਾਵੇ। ਜੇ ਕੋਈ ਮੁਸਲਮ ਭਾਈਚਾਰੇ ਦੇ ਵਿੱਚੋਂ ਆ, ਉਹ ਮਸਜਿਦ ਜਾ ਕੇ ਆਪਣੀ ਨਮਾਜ਼ ਅਦਾ ਕਰੇ। ਸੋ ਕਹਿਣ ਦਾ ਭਾਵ ਵੀ ਇਹ ਜਿਹੜੇ ਡੇਰੇ ਨੇ, ਜਿਹੜੇ ਸਰਬ ਧਰਮ ਦਾ ਨਾਮ ਦੇ ਕੇ ਕਹਿ ਦਿੰਦੇ ਆ ਸਰਬ ਧਰਮ, ਚਾਰੇ ਚੰਨ ਲਾ ਕੇ ਉਹ ਲੋਕਾਂ ਨੂੰ ਜਿਹੜੇ ਵਰਤਦੇ ਆ, ਇਹ ਗਲਤ ਹੈ, ਇਦਾਂ ਨਹੀਂ ਹੋਣਾ ਚਾਹੀਦਾ। ਲੋਕਾਂ ਨੂੰ ਸਮਝਣਾ ਚਾਹੀਦਾ ਔਰ ਡੇਰਾਵਾਦ ਤੋਂ ਟੁੱਟ ਕੇ ਆਪਣੇ ਆਪਣੇ ਧਰਮ ਦੇ ਵਿੱਚ ਪੱਕੇ ਰਹਿੰਦੇ ਹੋਏ ਆਪਣੇ ਆਪਣੇ ਧਰਮ ਸਥਾਨਾਂ ਤੇ ਜਾਣਾ ਚਾਹੀਦਾ।
ਆਪਣੇ ਆਪਣੇ ਵਿਚਾਰ ਨੇ ਜਿਹੜੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦਿਓ। ਤੁਸੀਂ ਜੁੜੇ ਸੀ NABHA BANI ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ।